ਇੱਕ ਸਮੇਂ ਦੀ ਗੱਲ ਹੈ, ਇੱਕ ਨਗਰ ਹੈ, ਉਹਦੇ ਕੋਲੇ ਇੱਕ ਪੀਰ ਦੀ ਕੁਟੀਆ ਬਣੀ ਹੋਈ ਹੈ। ਉਹ ਪੀਰ ਬੜਾ ਤਪੱਸਿਆ ਵਾਲਾ ਹੈ, ਉਹਦੇ ਕੋਲੇ ਰਿੱਧੀਆਂ ਸਿੱਧੀਆਂ ਬੜੀਆਂ ਉਹਨੇ ਇਕੱਠੀਆਂ ਕੀਤੀਆਂ ਹੋਈਆਂ ਹੈ। ਉਸ ਪਿੰਡ ਵਿੱਚ ਇੱਕ ਹਿੰਦੂ ਖੱਤਰੀ ਪਰਿਵਾਰ ਰਹਿੰਦਾ ਹੈ। ਉਹਨਾਂ ਦੇ ਕੋਲੇ ਕੋਈ ਔਲਾਦ ਨਹੀਂ ਹੁੰਦੀ ਸੰਗਤ ਜੀ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਇੱਕ ਪੀਰ ਨੇ ਆਪਣੀਆਂ ਸ਼ਕਤੀਆਂ ਦਾ ਗਲਤ ਇਸਤੇਮਾਲ ਕਰਨਾ ਸ਼ੁਰੂ ਕੀਤਾ ਹੈ। ਉਵੇਂ ਉਵੇਂ ਅੱਗੇ ਜੋ ਹੁੰਦਾ ਹੈ ਆਪਾਂ ਸਾਖੀ ਵਿੱਚ ਸੁਣਾਂਗੇ। ਜਿਵੇਂ ਜਿਵੇਂ ਆਪਾਂ ਸਾਖੀ ਸੁਣੀ ਜਾਵਾਂਗੇ, ਉਵੇਂ ਉਵੇਂ ਆਪਾਂ ਨੂੰ ਉਸ ਸਾਖੀ ਦੀ ਸਮਝ ਆਉਂਦੀ ਜਾਏਗੀ। ਪੀਰ ਹਮਜ਼ਾ ਗੌਸ ਇੱਕ ਪ੍ਰਸਿੱਧ ਸੂਫੀ ਫਕੀਰ ਸੀ, ਜਿਨ੍ਹਾਂ ਕੋਲ ਕਾਫੀ ਰੂਹਾਨੀਅਤ ਤਾਕਤਾਂ ਸੀ, ਉਹਨਾਂ ਕੋਲੇ ਸ਼ਕਤੀਆਂ, ਤਪੱਸਿਆ ਕਰਦੇ ਸੀ। ਉਹ ਇੱਕ ਸਿੱਧ ਪੀਰ ਸੀ ਉੱਥੋਂ ਦਾ, ਲੋਕ ਉਹਨੂੰ ਹਮਜ਼ਾ ਗੌਸ ਦੇ ਨਾਂ ਤੋਂ ਜਾਣਦੇ ਸਨ। ਅੱਜ ਕੀ ਹੋਇਆ ਹੈ ਸੰਗਤ ਜੀ, ਉਸ ਪੀਰ ਦੇ ਕੋਲੇ ਇੱਕ ਹਿੰਦੂ ਖੱਤਰੀ ਪੀਰ ਜੀ ਕੋਲੇ ਆਪਣੀ ਮੰਨਤ ਭਾਵ ਆਪਣੀ ਸ਼ਰਧਾ ਲੈ ਕੇ ਆਇਆ ਹੈ। ਉਹਦੇ ਅੰਦਰ ਇੱਕ ਇੱਛਾ ਹੈ। ਉਹ ਖੱਤਰੀ ਪੀਰ ਦੇ ਕੋਲੇ ਜਦੋਂ ਆਇਆ ਹੈ ਤੇ ਉਹ ਕਹਿਣ ਲੱਗਿਆ, ਪੀਰ ਜੀ, ਮੇਰੇ ਘਰ ਔਲਾਦ ਨਹੀਂ ਹੈ, ਜੇਕਰ ਤੁਸੀਂ ਖੁਦਾ ਅੱਗੇ, ਰੱਬ ਅੱਗੇ ਇਬਾਦਤ ਕਰੋ ਤਾਂ ਮੇਰੇ ਘਰ ਪੁੱਤਰ ਹੋ ਜਾਏਗਾ। ਤੁਸੀਂ ਰੱਬ ਦੇ ਨੇੜੇ ਵਸਦੇ ਹੋ, ਰੱਬ ਤੁਹਾਡੀ ਸੁਣਦਾ ਹੈ। ਉਸ ਵੇਲੇ ਤਾਂ ਉਹ ਪਹਿਲਾਂ ਕਈ ਵਾਰ ਉਹਨੇ ਮੰਨਤ ਮੰਗੀ ਹੈ, ਪਰ ਉਹਦੀ ਮੰਨਤ ਪੂਰੀ ਨਹੀਂ ਹੁੰਦੀ। ਉਹ ਕਹਿਣ ਲੱਗਿਆ, ਪੀਰ ਜੀ, ਤੁਸੀਂ ਕਿਰਪਾ ਕਰੋ, ਮੈਨੂੰ ਰੱਬ ਕੋਲੋਂ, ਅੱਲਾ ਕੋਲੋਂ ਮੈਨੂੰ ਪੁੱਤਰ ਦਵਾਓ, ਖੁਦਾ ਕੋਲੋਂ। ਤੇ ਉਸ ਵੇਲੇ ਪੀਰ ਨੇ ਉਹਦੇ ਨਾਲ ਇੱਕ ਸ਼ਰਤ ਲਗਾਈ ਹੈ, ਉਹਦੇ ਨਾਲ ਇੱਕ ਵਾਅਦਾ ਕੀਤਾ ਹੈ। ਉਹ ਕਹਿਣ ਲੱਗਿਆ, ਤੈਨੂੰ ਖੁਦਾ ਕੋਲੋਂ ਮੈਂ ਦੋ ਪੁੱਤਰ ਦਵਾਵਾਂਗਾ, ਪਰ ਤੂੰ ਮੇਰੇ ਨਾਲ ਵਾਅਦਾ ਕਰ ਕਿ ਇੱਕ ਪੁੱਤਰ ਤੂੰ ਮੈਨੂੰ ਦੇਵੇਂਗਾ।
ਉਸ ਵੇਲੇ ਉਸ ਖੱਤਰੀ ਪਰਿਵਾਰ ਦੇ ਜੋ ਸ਼ਰਧਾਲੂ ਸਿੱਖ ਸੇਵਕ ਸਨ, ਉਹਨਾਂ ਨੇ ਇਸ ਪੀਰ ਨਾਲ ਵਾਅਦਾ ਕਰ ਲਿਆ ਕਿ ਪੀਰ ਜੀ, ਜੇਕਰ ਸਾਡੇ ਘਰ ਦੋ ਪੁੱਤਰ ਹੋਏ ਤੇ ਇੱਕ ਪੀਰ ਤੁਹਾਨੂੰ ਮੈਂ ਇੱਥੇ ਦੇ ਕੇ ਜਾਵਾਂਗਾ ਤੁਹਾਡੀ ਕੁਟੀਆ ਤੇ। ਚਲੋ ਸੰਗਤ ਜੀ, ਸਮਾਂ ਬੀਤਿਆ ਹੈ, ਉਸ ਘਰ ਦੋ ਪੁੱਤਰ ਪੈਦਾ ਹੁੰਦੇ ਹੈ। ਜਦੋਂ ਦੋ ਪੁੱਤਰ ਪੈਦਾ ਹੁੰਦੇ ਹੈ, ਉਹ ਥੋੜੇ ਜਵਾਨ ਹੁੰਦੇ ਹੈ ਤੇ ਉਸ ਵੇਲੇ ਉਹ ਪੀਰ ਉਹਨਾਂ ਦੇ ਘਰ ਜਾਂਦਾ ਹੈ ਤੇ ਕਹਿੰਦਾ ਹੈ, ਭਾਈ ਤੈਨੂੰ ਯਾਦ ਹੈ ਤੂੰ ਮੇਰੇ ਕੋਲ ਆਇਆ ਸੀ, ਤੂੰ ਮੇਰੇ ਕੋਲੋਂ ਖੁਦਾ ਕੋਲੋਂ ਇਬਾਦਤ ਕਰਾਈ ਸੀ ਪੁੱਤਰ ਵਾਸਤੇ ਤੇ ਤੇਰੇ ਘਰ ਦੋ ਪੁੱਤਰਾਂ ਦਾ ਵਾਅਦਾ ਕੀਤਾ ਸੀ, ਅੱਜ ਤੇਰੇ ਘਰ ਦੋ ਪੁੱਤਰ ਹੋਏ ਹਨ ਤੇ ਵਾਅਦੇ ਮੁਤਾਬਿਕ ਉਹ ਇੱਕ ਪੁੱਤਰ ਮੇਰਾ ਹੈ, ਉਹ ਮੈਨੂੰ ਤੂੰ ਦੇ ਦੇ। ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਪੁੱਤਰਾਂ ਦਾ ਮੋਹ ਕਿੱਡਾ ਹੁੰਦਾ ਹੈ। ਉਸ ਵੇਲੇ ਉਹਦੀ ਘਰਵਾਲੀ ਕਹਿੰਦੀ ਹੈ ਕਿ ਇਹ ਪੁੱਤਰ ਮੇਰੇ ਹੈ, ਮੈਂ ਪੁੱਤਰ ਇਹਨੂੰ ਨਹੀਂ ਦੇਣਾ। ਤੇ ਉਹ ਪੀਰ ਕਹਿਣ ਲੱਗਿਆ, ਭਾਈ ਤੂੰ ਸਾਡੇ ਨਾਲ ਵਾਅਦਾ ਕੀਤਾ ਸੀ, ਤੇਰੇ ਘਰ ਪਹਿਲਾਂ ਇੱਕ ਵੀ ਪੁੱਤਰ ਨਹੀਂ ਸੀ, ਤੂੰ ਕਿਹਾ ਹੈ ਮੈਨੂੰ ਪੁੱਤਰ ਦਵਾਓ ਤੇ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੈਨੂੰ ਅਸੀਂ ਦੋ ਪੁੱਤਰ ਦਵਾਵਾਂਗੇ, ਇੱਕ ਪੁੱਤਰ ਮੇਰਾ ਹੋਵੇਗਾ। ਅੱਜ ਉਹ ਮੇਰਾ ਵਾਅਦਾ ਪੂਰਾ ਕਰੋ, ਤੁਹਾਡੇ ਘਰ ਦੋ ਪੁੱਤਰ ਹੋਏ ਹਨ, ਖੁਦਾ ਨੇ ਦੋ ਪੁੱਤਰ ਭੇਜੇ ਹੈ, ਉਹਦੇ ਵਿੱਚੋਂ ਇੱਕ ਪੁੱਤਰ ਮੇਰਾ ਹੈ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ। ਉਸ ਵੇਲੇ ਉਹ ਪਰਿਵਾਰ ਨੇ ਆਪਣੇ ਵਾਅਦੇ ਤੋਂ ਮੁੱਕਰ ਕੇ ਪੀਰ ਦਾ ਗੁੱਸਾ ਜੋ ਉਹਦਾ ਕ੍ਰੋਧ ਸੀ ਸਿਖਰਾਂ ਉੱਪਰ ਚੜ੍ਹ ਗਿਆ। ਉਹ ਕਹਿਣ ਲੱਗਿਆ, ਇਹ ਨਗਰ ਝੂਠਾ ਹੈ, ਇਹ ਨਗਰ ਝੂਠਿਆਂ ਦਾ ਹੈ, ਮੈਂ ਇਸ ਨਗਰ ਨੂੰ ਤਬਾਹ ਖਤਮ ਕਰ ਦੇਵਾਂਗਾ। ਉਸ ਵੇਲੇ ਕੀ ਹੁੰਦਾ ਹੈ ਸੰਗਤ ਜੀ, ਉਸ ਪੀਰ ਨੇ ਹੱਠ ਕੀਤਾ ਹੈ ਤੇ ਇੱਕ ਬੜੇ ਵੱਡੇ ਮੱਠ ਵਿੱਚ ਬੈਠ ਕੇ ਇੱਕ ਚਾਲੀਸਾ ਉਹਨੇ ਉਸ ਵੇਲੇ ਹੱਠ ਕੀਤਾ ਹੈ ਕਿ ਮੈਂ ਇੱਕ ਚਾਲੀਸਾ ਕਰੂੰਗਾ, ਜਦੋਂ ਮੇਰੇ ਚਾਲੀ ਦਿਨ ਪੂਰੇ ਹੋ ਜਾਣਗੇ ਉਸ ਤੋਂ ਬਾਅਦ ਮੈਂ ਇਸ ਨਗਰ ਨੂੰ ਫਨਾਹ ਕਰ ਦੇਵਾਂਗਾ। ਤੇ ਪਿੰਡ ਦੇ ਲੋਕ ਉਸ ਵੇਲੇ ਬੜੇ ਡਰ ਗਏ ਤੇ ਉਹ ਕਹਿਣ ਲੱਗੇ ਉਸ ਖੱਤਰੀ ਪਰਿਵਾਰ ਨੂੰ ਕਿ ਭਾਈ ਤੂੰ ਇੱਕ ਪੁੱਤਰ ਜੋ ਹੈ ਇਹਦਾ ਇਹਨੂੰ ਦੇ ਦੇ, ਤੇਰੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ, ਤੇਰੀ ਇੱਕ ਗਲਤੀ ਨਾਲ ਪੀਰ ਨੇ ਸਾਰੇ ਪਿੰਡ ਨੂੰ ਖਤਮ ਕਰ ਦੇਣਾ ਹੈ। ਪਰ ਉਹ ਉਹ ਪਰਿਵਾਰ ਬੜਾ ਹੱਠ ਕਰਦਾ ਹੈ, ਕਹਿੰਦੇ ਇਹ ਸਾਡਾ ਪੁੱਤਰ ਹੈ, ਅਸੀਂ ਇਹਨੂੰ ਕਿਵੇਂ ਦੇ ਦਈਏ। ਉਹਦੀ ਘਰਵਾਲੀ ਕਹਿੰਦੀ ਹੈ ਕਿ ਮੈਂ ਆਪਣਾ ਪੁੱਤਰ ਕਿਸੇ ਨੂੰ ਨਹੀਂ ਦੇਣਾ। ਸੰਗਤ ਜੀ, ਕੀ ਹੁੰਦਾ ਹੈ, ਉਹ ਪੀਰ ਹੈ ਜਿਹੜਾ ਹਮਜ਼ਾ ਗੌਸ, ਅੱਜ ਉਹਨੇ ਹੱਠ ਕੀਤਾ ਹੈ ਤੇ ਹੱਠ ਕਰਕੇ ਇੱਕ ਮੱਠ ਵਿੱਚ ਬੈਠ ਜਾਂਦਾ ਹੈ।
ਤੇ ਉਹਨੇ ਆਪਣੀਆਂ ਧੂਣੀਆਂ ਤਪਾ ਲੀਆਂ ਹੈ ਤੇ ਉਹਦੇ ਜਿਹੜੇ ਚੇਲੇ ਹੈ ਆਸੇ-ਪਾਸੇ ਉਹਦੀ ਪਹਿਰਾ ਦੇ ਰਹੇ ਹੈ। ਉਸ ਤੋਂ ਬਾਅਦ ਸੰਗਤ ਜੀ ਕੀ ਹੁੰਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਹੁੰਦਾ ਹੈ। ਅੱਜ ਗੁਰੂ ਜੀ ਸੰਗਤਾਂ ਨੂੰ ਤਾਰਦੇ ਹੋਏ ਉਸ ਨਗਰ ਵਿੱਚ ਪਹੁੰਚਦੇ ਹੈ ਜਿੱਥੇ ਉਸ ਪੀਰ ਨੇ ਪਿੰਡ ਨੂੰ ਫਨਾਹ ਕਰਨ ਦਾ ਹੱਠ ਕੀਤਾ ਹੈ। ਗੁਰੂ ਜੀ ਪਿੰਡ ਤੋਂ ਬਾਹਰ ਇੱਕ ਬੇਰੀ ਹੇਠਾਂ ਆਸਣ ਕਰ ਲੈਂਦੇ ਹੈ ਤੇ ਗੁਰੂ ਨਾਨਕ ਜੀ ਕਹਿੰਦੇ ਹੈ, ਮਰਦਾਨਿਆ, ਉਹ ਸਾਹਮਣੇ ਲੋਕ ਇਕੱਠੇ ਕਿਉਂ ਹੋਏ ਹੈ? ਤੂੰ ਜਾ ਕੇ ਵੇਖ ਕੇ ਆ ਕਿ ਕੀ ਗੱਲ ਹੈ, ਪਤਾ ਕਰਕੇ ਆ। ਉਸ ਵੇਲੇ ਭਾਈ ਮਰਦਾਨਾ ਗੁਰੂ ਜੀ ਦਾ ਹੁਕਮ ਮੰਨ ਕੇ ਉਸ ਪਿੰਡ ਦੇ ਕੁਟੀਆ ਦੇ ਬਾਹਰ ਜਾਂਦਾ ਹੈ ਜਿੱਥੇ ਉਹ ਪੀਰ ਨੇ ਹੱਠ ਕੀਤਾ ਹੋਇਆ ਹੈ। ਉਹ ਜਾ ਕੇ ਪੁੱਛਦਾ ਹੈ ਕਿ ਭਾਈ ਕੀ ਗੱਲ ਹੈ, ਲੋਕ ਇਕੱਠੇ ਕਿਉਂ ਹੋਏ ਹੈ, ਇੰਨਾ ਸ਼ਾਂਤ ਮਾਹੌਲ ਕਿਉਂ ਬਣਿਆ ਹੈ, ਲੋਕਾਂ ਦੇ ਚਿਹਰੇ ਬੜੇ ਉਦਾਸ ਹੈ, ਚਿੰਤਾ ਵਿੱਚ ਹੈ। ਉਹਨਾਂ ਵਿੱਚੋਂ ਇੱਕ ਸਿਆਣਾ ਬਜ਼ੁਰਗ ਕਹਿਣ ਲੱਗਿਆ, ਫਕੀਰ ਜੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਉਹ ਕਹਿਣ ਲੱਗਿਆ, ਮੈਂ ਹਾਂ ਮਰਦਾਨਾ ਤੇ ਮੇਰਾ ਗੁਰੂ ਹੈ ਗੁਰੂ ਨਾਨਕ। ਉਹ ਨਾਨਕ ਨਿਰੰਕਾਰੀ ਹੈ, ਜਗਤ ਤਾਰਨ ਹੈ। ਵੱਡੇ ਵੱਡੇ ਕਲਾਮਾਤੀ ਉਹਨੂੰ ਆ ਕੇ ਮੱਥਾ ਟੇਕਦੇ ਹੈ। ਤੇ ਉਹ ਕਹਿਣ ਲੱਗੇ, ਤੇਰਾ ਗੁਰੂ ਕਿੱਥੇ ਹੈ? ਉਹ ਕਹਿਣ ਲੱਗਿਆ, ਉਹ ਸਾਹਮਣੇ ਬੈਠਾ ਇੱਕ ਬੇਰੀ ਹੇਠਾਂ। ਉਸ ਵੇਲੇ ਕੀ ਹੁੰਦਾ ਹੈ ਸੰਗਤ ਜੀ, ਉਸ ਪਿੰਡ ਦੇ ਲੋਕਾਂ ਨੂੰ ਇੱਕ ਆਸ ਦੀ ਉਮੀਦ ਪੈਦਾ ਹੁੰਦੀ ਹੈ ਕਿ ਚਲੋ ਆਪਾਂ ਉਸ ਪੀਰ ਦੇ ਅੱਗੇ ਬੇਨਤੀ ਕਰਦੇ ਹਾਂ, ਕਿਆ ਪਤਾ ਉਹ ਪੀਰ ਆਪਣੀ ਮਦਦ ਕਰ ਦੇਵੇ। ਤੇ ਸੰਗਤ ਇਕੱਠੀ ਹੋ ਕੇ ਗੁਰੂ ਜੀ ਦੇ ਕੋਲੇ ਜਾਂਦੀ ਹੈ ਤੇ ਗੁਰੂ ਜੀ ਉੱਥੇ ਬੈਠੇ ਹਨ ਨੇਤਰ ਬੰਦ ਕਰਕੇ। ਤੇ ਜਦੋਂ ਸੰਗਤ ਜਾ ਕੇ ਬੈਠਦੀ ਹੈ, ਗੁਰੂ ਨਾਨਕ ਜੀ ਕਹਿੰਦੇ ਹੈ, ਮਰਦਾਨਿਆਂ ਰਬਾਬ ਵਜਾਓ, ਬਾਣੀ ਗਾਈਏ। ਉਸ ਵੇਲੇ ਗੁਰੂ ਜੀ ਸ਼ਬਦ ਪੜ੍ਹ ਰਹੇ ਹਨ ਤੇ ਸੰਗਤਾਂ ਜਿਵੇਂ ਜਿਵੇਂ ਕੋਲ ਆਉਂਦੀਆਂ ਜਾਂਦੀਆਂ ਹੈ ਤੇ ਉਸ ਵੇਲੇ ਗੁਰੂ ਨਾਨਕ ਦੀ ਬਾਣੀ ਸੁਣ ਕੇ ਉਹਨਾਂ ਦਾ ਮਨ ਜੁੜ ਜਾਂਦਾ ਹੈ ਤੇ ਉੱਥੇ ਬੈਠ ਜਾਂਦੀਆਂ ਹੈ। ਜਦੋਂ ਗੁਰੂ ਨਾਨਕ ਜੀ ਆਪਣੇ ਨੇਤਰ ਖੋਲ੍ਹਦੇ ਹੈ ਨਾ ਸੰਗਤ ਜੀ, ਤੇ ਸੰਗਤਾਂ ਹੱਥ ਜੋੜ ਕੇ ਖੜੇ ਹਨ ਸਾਰੇ ਤੇ ਕਹਿਣ ਲੱਗੇ, ਮਹਾਰਾਜ ਕਿ ਭਾਈ ਕੀ ਗੱਲ ਹੋ ਗਈ, ਸਾਰਿਆਂ ਦੇ ਚਿਹਰਿਆਂ ਤੇ ਉਦਾਸੀਆਂ ਕਿਉਂ ਹੈ? ਤੇ ਉਹਨਾਂ ਵਿੱਚੋਂ ਜਿਹੜਾ ਉਹਨਾਂ ਦਾ ਬਜ਼ੁਰਗ ਹੈ ਉਹ ਆ ਕੇ ਕਹਿਣ ਲੱਗਿਆ, ਫਕੀਰ ਜੀ ਸਾਡੇ ਪਿੰਡ ਤੇ ਬੜੀ ਵੱਡੀ ਮੁਸੀਬਤ ਆਣ ਖੜੀ ਹੈ, ਹੁਣ ਸਾਨੂੰ ਬਚਾਉਣ ਵਾਲਾ ਕੋਈ ਨਹੀਂ ਹੈ, ਸਾਡਾ ਪਿੰਡ ਖਤਮ ਹੋ ਜਾਣਾ ਹੈ, ਤਬਾਹ ਹੋ ਜਾਣਾ ਹੈ। ਤੇ ਗੁਰੂ ਨਾਨਕ ਜੀ ਕਹਿਣ ਲੱਗੇ, ਭਾਈ ਐਦਾਂ ਦਾ ਕੀ ਹੋ ਜਾਣਾ ਹੈ ਤੁਹਾਡੇ ਪਿੰਡ ਨੂੰ, ਕੀ ਗੱਲ ਹੈ ਤੁਹਾਡੇ ਪਿੰਡ ਵਿੱਚ ਕਿਆ ਹੋਣੇ ਵਾਲਾ ਹੈ?
ਉਹ ਕਹਿਣ ਲੱਗੇ, ਮਹਾਰਾਜ, ਸਾਡਾ ਇੱਕ ਇੱਥੇ ਹੈ ਫਕੀਰ, ਉਹਦਾ ਨਾਮ ਹੈ ਹਮਜ਼ਾ ਗੌਸ, ਤੇ ਉਹਨੇ ਸਾਡੇ ਪਿੰਡ ਦੇ ਇੱਕ ਖੱਤਰੀ ਪਰਿਵਾਰ ਨੂੰ, ਹਿੰਦੂ ਪਰਿਵਾਰ ਨੂੰ, ਉਹਨਾਂ ਨੂੰ ਇੱਕ ਪੁੱਤਰ ਦਵਾਇਆ ਸੀ। ਉਹਨਾਂ ਕੋਲੇ ਪੁੱਤਰ ਨਹੀਂ ਸੀ, ਉਹ ਇਹਦੇ ਕੋਲੇ ਆਪਣੀ ਮੰਨਤ ਲੈ ਕੇ ਆਏ ਸੀ ਤੇ ਉਹ ਕਹਿਣ ਲੱਗੇ, ਸਾਡੇ ਕੋਲ ਪੁੱਤਰ ਨਹੀਂ ਹੈ, ਤੂੰ ਸਾਨੂੰ ਇੱਕ ਪੁੱਤਰ ਦਵਾ ਦੇ ਖੁਦਾ ਕੋਲੋਂ। ਤੇ ਉਹ ਪੀਰ ਕਹਿਣ ਲੱਗਿਆ, ਭਾਈ ਤੈਨੂੰ ਮੈਂ ਦੋ ਪੁੱਤਰ ਦਵਾਵਾਂਗਾ ਤੇ ਇੱਕ ਪੁੱਤਰ ਤੂੰ ਮੈਨੂੰ ਦੇ ਦੇਣਾ ਹੈ। ਤੇ ਉਸ ਪਰਿਵਾਰ ਨੇ ਇਸ ਪੀਰ ਨਾਲ ਵਾਅਦਾ ਕੀਤਾ ਸੀ ਕਿ ਜੇ ਸਾਡੇ ਘਰ ਦੋ ਪੁੱਤਰ ਹੋਣਗੇ ਤੇ ਇੱਕ ਪੁੱਤਰ ਅਸੀਂ ਤੈਨੂੰ ਦੇਵਾਂਗੇ। ਤੇ ਉਸ ਤਰ੍ਹਾਂ ਹੀ ਹੋਇਆ ਹੈ, ਉਹਨਾਂ ਦੇ ਘਰ ਦੋ ਪੁੱਤਰ ਹੋਏ ਤੇ ਜਦੋਂ ਉਹ ਪੁੱਤਰ ਜਵਾਨ ਹੋਏ ਤੇ ਇਹ ਪੀਰ ਉਹਨਾਂ ਦੇ ਘਰ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਭਾਈ ਮੇਰਾ ਵਾਅਦਾ ਪੂਰਾ ਕਰੋ, ਤੁਹਾਨੂੰ ਦੋ ਪੁੱਤਰ ਮਿਲੇ ਹੈ, ਤੁਸੀਂ ਇੱਕ ਪੁੱਤਰ ਮੈਨੂੰ ਦੇਣਾ ਸੀ, ਉਹ ਅੱਜ ਮੈਨੂੰ ਦੇ ਦਿਓ। ਪਰ ਗੁਰੂ ਜੀ ਉਹ ਪਰਿਵਾਰ ਨੇ ਆਪਣੇ ਵਾਅਦੇ ਤੋਂ ਮੁੱਕਰ ਗਏ ਹਨ ਤੇ ਉਹਨਾਂ ਨੇ ਪੀਰ ਨੂੰ ਪੁੱਤਰ ਨਹੀਂ ਦਿੱਤਾ ਹੈ। ਤੇ ਪੀਰ ਨੇ ਹਠ ਕੀਤਾ ਹੈ ਕਿ ਚਾਲੀਸਾ ਕਰੂੰਗਾ, ਉਸ ਤੋਂ ਬਾਅਦ ਸਾਰੇ ਪਿੰਡ ਨੂੰ ਖਤਮ ਕਰ ਦੂੰਗਾ ਆਪਣੀ ਸ਼ਕਤੀ ਨਾਲ। ਹੁਣ ਸਾਡੇ ਪਿੰਡ ਤੇ ਬੜੀ ਮੁਸੀਬਤ ਆਈ ਹੈ, ਹੁਣ ਸਾਰੇ ਪਿੰਡ ਦੇ ਮਰਨ ਵਾਲੇ ਹੈ। ਗੁਰੂ ਜੀ ਕਹਿਣ ਲੱਗੇ, ਭਾਈ ਐਦਾਂ ਦਾ ਕੁਛ ਨਹੀਂ ਹੁੰਦਾ ਹੈ। ਉਸ ਵੇਲੇ ਮਰਦਾਨੇ ਨੂੰ ਕਿਹਾ ਹੈ ਕਿ ਜਾ ਤੂੰ ਉਸ ਪੀਰ ਨੂੰ ਬੁਲਾ ਕੇ ਲਿਆ। ਤੇ ਮਰਦਾਨਾ ਗੁਰੂ ਜੀ ਦਾ ਹੁਕਮ ਮੰਨ ਕੇ ਉਸ ਪੀਰ ਦੀ ਕੁਟੀਆ ਵੱਲ ਤੁਰ ਪੈਂਦਾ ਹੈ। ਜਦੋਂ ਕੁਟੀਆ ਵਿੱਚ ਪ੍ਰਵੇਸ਼ ਕਰਦਾ ਹੈ ਤੇ ਉਸ ਪੀਰ ਦੇ ਚੇਲੇ ਉਹਨੂੰ ਰੋਕ ਲੈਂਦੇ ਹੈ ਕਿ ਭਾਈ ਤੂੰ ਕੌਣ ਹੈ, ਕੀ ਲੈਣ ਆਇਆ ਹੈ? ਉਹ ਕਹਿਣ ਲੱਗਿਆ ਕਿ ਮੈਂ ਪੀਰ ਜੀ ਨੂੰ ਕਹਿਣ ਵਾਸਤੇ ਆਇਆ ਹਾਂ ਕਿ ਤੈਨੂੰ ਗੁਰੂ ਨਾਨਕ ਜੀ ਯਾਦ ਕਰਦੇ ਹਨ। ਉਹ ਕਹਿਣ ਲੱਗੇ, ਕੌਣ ਹੈ ਗੁਰੂ ਨਾਨਕ? ਸਾਡੇ ਪੀਰ ਨੇ ਤੈਨੂੰ ਨਹੀਂ ਮਿਲਣਾ, ਉਹਨੇ ਕਿਹਾ ਹੈ ਮੈਨੂੰ ਕੋਈ ਨਾ ਮਿਲਣ ਆਵੇ। ਮਰਦਾਨਾ ਵਾਪਸ ਆਉਂਦਾ ਹੈ ਤੇ ਕਹਿੰਦਾ ਹੈ, ਮਹਾਰਾਜ ਉਹਦੇ ਚੇਲੇ ਮੈਨੂੰ ਅੰਦਰ ਨਹੀਂ ਜਾਣ ਦਿੰਦੇ, ਉਹ ਕਹਿੰਦੇ ਹੈ ਸਾਡਾ ਪੀਰ ਕਿਸੇ ਨੂੰ ਨਹੀਂ ਮਿਲਦਾ, ਉਹਨੇ ਚਲੀਸਾ ਰੱਖਿਆ ਹੋਇਆ ਹੈ। ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਉਹਨੂੰ ਜਾ ਕੇ ਕਹੋ ਕਿ ਅਸੀਂ ਉਹਨੂੰ ਬੁਲਾਇਆ ਹੈ। ਮਰਦਾਨਾ ਫਿਰ ਇੱਕ ਵਾਰ ਜਾਂਦਾ ਹੈ ਗੁਰੂ ਜੀ ਦਾ ਹੁਕਮ ਮੰਨ ਕੇ ਤੇ ਉਹ ਜਿਹੜੇ ਚੇਲੇ ਹੈ ਉਹਨੂੰ ਬਾਹਰੋਂ ਹੀ ਰੋਕ ਲੈਂਦੇ ਹੈ। ਇਸ ਵਾਰ ਕਹਿੰਦੇ ਹੈ ਕਿ ਬਾਬਾ ਤੈਨੂੰ ਕਿਹਾ ਹੈ ਤੂੰ ਨਾ ਆ, ਤੂੰ ਕੌਣ ਹੈ, ਸਾਨੂੰ ਕਿਉਂ ਤੰਗ ਕਰਦਾ ਹੈ? ਸਾਡੇ ਪੀਰ ਜੀ ਕਿਸੇ ਨੂੰ ਨਹੀਂ ਮਿਲਦੇ, ਉਹ ਚਲੀਸਾ ਕਰਦੇ ਹੈ। ਤੇ ਉਹ ਕਹਿੰਦਾ ਹੈ, ਭਾਈ ਉਹਨੂੰ ਗੁਰੂ ਨਾਨਕ ਬੁਲਾਉਂਦਾ ਹੈ, ਉਹਨੂੰ ਭੇਜੋ। ਉਹ ਕਹਿੰਦੇ ਹੈ ਕਿ ਇੱਥੋਂ ਚਲਾ ਜਾ, ਨਹੀਂ ਤੈਨੂੰ ਅਸੀਂ ਮਾਰਾਂ ਕੁੱਟਾਂਗੇ। ਉਸ ਤੋਂ ਬਾਅਦ ਮਰਦਾਨਾ ਵਾਪਸ ਆ ਕੇ ਕਹਿੰਦਾ ਹੈ, ਮਹਾਰਾਜ ਉਹਦੇ ਚੇਲੇ ਬੜੇ ਗੁੱਸੇ ਵਾਲੇ ਹੈ, ਉਹ ਬੜਾ ਮਾੜਾ ਚੰਗਾ ਬੋਲਦੇ ਹੈ। ਗੁਰੂ ਜੀ ਕਹਿਣ ਲੱਗੇ, ਤੂੰ ਇੱਕ ਵਾਰੀ ਫੇਰ ਜਾ ਮਰਦਾਨਿਆ।
ਇਸ ਵਾਰ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਉਹ ਬੜੇ ਗੁੱਸੇ ਵਾਲੇ ਹੈ, ਮੈਨੂੰ ਨੁਕਸਾਨ ਪਹੁੰਚਾ ਦੇਣਗੇ। ਗੁਰੂ ਜੀ ਕਹਿਣ ਲੱਗੇ, ਨਹੀਂ, ਤੂੰ ਇੱਕ ਵਾਰ ਫੇਰ ਜਾ। ਜਦੋਂ ਮਰਦਾਨਾ ਜਾਂਦਾ ਹੈ ਉਸ ਕੁਟੀਆ ਵੱਲ ਤੇ ਉਹਨੂੰ ਦੂਰੋਂ ਵੇਖ ਆਉਂਦੇ ਨੂੰ ਉਹ ਚੇਲੇ ਉਹਦੇ ਵੱਲ ਡਾਂਗਾ ਚੱਕ ਕੇ ਉਹਦੇ ਵੱਲ ਭੱਜਦੇ ਹੈ ਤੇ ਮਰਦਾਨਾ ਵਾਪਸ ਆ ਗਿਆ ਦੌੜ ਕੇ। ਉਹ ਕਹਿਣ ਲੱਗਿਆ, ਮਹਾਰਾਜ, ਉਹ ਮੈਨੂੰ ਮਾਰਨ ਵਾਸਤੇ ਆ ਰਹੇ ਸਨ। ਉਸ ਤੋਂ ਬਾਅਦ ਕੀ ਕੌਤਕ ਵਰਤਦਾ ਹੈ ਕਿ ਅਸਮਾਨ ਤੇ ਇੱਕਦਮ ਭਿਆਨਕ ਮੌਸਮ ਬਣਦਾ ਹੈ, ਬੱਦਲਾਂ ਬੱਦਲਾਂ ਦਾ ਮੌਸਮ ਬਣਦਾ ਹੈ ਤੇ ਉਧਰੋਂ ਇੱਕ ਬਿਜਲੀ ਚਮਕਦੀ ਹੈ ਬੜੀ ਭਿਆਨਕ ਤੇ ਉਹ ਮੱਠ ਦੇ ਉੱਪਰ ਗਿਰਦੀ ਹੈ ਆ ਕੇ ਤੇ ਉਹ ਮੱਠ ਦੇ ਵਿੱਚ ਤਰੇੜ ਆ ਜਾਂਦੀ ਹੈ ਤੇ ਇਹ ਪੀਰ ਰੌਲਾ ਪਾਉਂਦਾ ਉਸ ਤੋਂ ਬਾਹਰ ਆਉਂਦਾ ਹੈ, ਅਨਰਥ ਹੋ ਗਿਆ, ਮੇਰਾ ਚਲੀਸਾ ਭੰਗ ਹੋ ਗਿਆ। ਉਹ ਕਹਿੰਦਾ ਹੈ, ਕੌਣ ਹੈ ਦੁਸ਼ਟ ਜਿਹਨੇ ਮੇਰਾ ਚਲੀਸਾ ਭੰਗ ਕੀਤਾ? ਉਹਦੇ ਚੇਲੇ ਕਹਿਣ ਲੱਗੇ, ਫਕੀਰ ਜੀ, ਉਹ ਇੱਕ ਸਾਹਮਣੇ ਫਕੀਰ ਬੈਠਾ ਹੈ, ਉਸ ਨੇ ਕੋਈ ਕੌਤਕ ਵਰਤਾਇਆ ਹੈ, ਤੁਹਾਡਾ ਚਲੀਸਾ, ਤੁਹਾਡਾ ਮੱਠ ਫਟ ਗਿਆ। ਉਹ ਪੀਰ ਬੜੇ ਗੁੱਸੇ ਨਾਲ ਉੱਥੇ ਜਾਂਦਾ ਹੈ ਤੇ ਉਹ ਜਾ ਕੇ ਕਹਿੰਦਾ ਹੈ ਕਿ ਹੇ ਖੁਦਾ ਦੇ ਬੰਦੇ, ਤੂੰ ਕੌਣ ਹੈ? ਤੂਨੇ ਮੇਰਾ ਚਲੀਸਾ ਭੰਗ ਕਿਉਂ ਕੀਆ ਹੈ? ਉਹ ਹਿੰਦੀ ਬੋਲਦਾ ਹੈ ਪੀਰ। ਉਸ ਵੇਲੇ ਗੁਰੂ ਨਾਨਕ ਜੀ ਕਹਿਣ ਲੱਗੇ, ਪੀਰਾਂ ਦਾ ਕੰਮ ਹੈ ਲੋਕਾਂ ਦਾ ਭਲਾ ਕਰਨਾ। ਉਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਬਹੁਤ ਨਿਮਰਤਾ ਨਾਲ ਬੋਲੇ ਹੈ ਕਿ ਕਹਿਣ ਲੱਗੇ, ਪੀਰ ਜੀ, ਪੀਰ ਜੀ ਨੂੰ ਸਮਝਾਇਆ ਹੈ। ਉਹ ਕਹਿਣ ਲੱਗੇ, ਸਜ਼ਾ ਸਿਰਫ ਗੁਨਾਹ ਸਿਰਫ ਇੱਕ ਨੇ ਕੀਤਾ ਹੈ ਤੇ ਸਾਰੇ ਨਗਰ ਨੂੰ ਸਜ਼ਾ ਕਿਉਂ ਦੇਣੀ ਹੈ? ਗੁਰੂ ਜੀ ਨੇ ਕਿਹਾ, ਜੇਕਰ ਇੱਕ ਬੰਦੇ ਨੇ ਝੂਠ ਬੋਲਿਆ ਤਾਂ ਉਸ ਦੀ ਸਜ਼ਾ ਪੂਰੇ ਸ਼ਹਿਰ, ਪੂਰੇ ਪਿੰਡ ਨੂੰ ਕਿਉਂ ਦੇਣੀ ਹੈ? ਮਾਸੂਮ ਬੱਚੇ ਹਨ, ਬਜ਼ੁਰਗ ਹਨ ਅਤੇ ਹੋਰ ਜਾਨਵਰ ਹੈ। ਹੰਕਾਰ ਦਾ ਤਿਆਗ ਕਰੋ। ਗੁਰੂ ਜੀ ਨੇ ਕਿਹਾ, ਦੱਸਿਆ ਹੈ ਕਿ ਰੱਬ ਦੇ ਬੰਦਿਆਂ ਦੇ ਦਿਲ ਵਿੱਚ ਰਹਿਮ ਹੋਣਾ ਚਾਹੀਦਾ ਹੈ। ਤੁਸੀਂ ਇੱਕ ਖੁਦਾ ਦੇ ਫਕੀਰ ਹੋ, ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ ਹੈ। ਤੁਹਾਡੇ ਅੰਦਰ ਕ੍ਰੋਧ ਕਿਉਂ ਇੰਨਾ ਪੈਦਾ ਹੋਇਆ ਹੈ? ਸੱਚੀ ਬੰਦਗੀ ਕਰੋ, ਦੂਜਿਆਂ ਨੂੰ ਤੰਗ ਨਾ ਕਰੋ, ਇਹ ਫਕੀਰਾਂ ਦਾ ਕੰਮ ਨਹੀਂ ਹੈ। ਤੇ ਉਸ ਵੇਲੇ ਉਹ ਫਕੀਰ ਕਹਿਣ ਲੱਗਿਆ, ਸਾਈਂ ਜੀ, ਇਹ ਪਿੰਡ ਝੂਠਿਆਂ ਦਾ ਹੈ, ਇਹ ਪਿੰਡ ਝੂਠੇ ਬੰਦੇ ਹੈ, ਇਸ ਪਿੰਡ ਵਿੱਚ ਸੱਚਾ ਕੋਈ ਨਹੀਂ ਹੈ। ਉਸ ਵੇਲੇ ਗੁਰੂ ਨਾਨਕ ਜੀ ਕਹਿਣ ਲੱਗੇ, ਚੱਲ ਫਿਰ ਆਪਾਂ ਇੱਕ ਪਰਖੀ ਕਰਦੇ ਹਾਂ, ਜੇ ਇਸ ਪਿੰਡ ਵਿੱਚ ਕੋਈ ਸੱਚਾ ਬੰਦਾ ਹੋਇਆ ਤੇ ਤੁਸੀਂ ਇਸ ਪਿੰਡ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਓਗੇ। ਉਹ ਪੀਰ ਕਹਿਣ ਲੱਗਿਆ, ਠੀਕ ਹੈ ਮਹਾਰਾਜ, ਤੁਹਾਡੀ ਕਹਿਣ ਤੇ ਮੈਂ ਇਹਨਾਂ ਪਿੰਡ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗਾ। ਉਸ ਵੇਲੇ ਗੁਰੂ ਨਾਨਕ ਜੀ ਕੀ ਕੌਤਕ ਕਰਦੇ ਹਨ ਕਿ ਮਰਦਾਨੇ ਨੂੰ ਇੱਕ ਦੋ ਟਕੇ ਦਿੰਦੇ ਹਨ ਤੇ ਉਹ ਕਹਿਣ ਲੱਗੇ, ਮਰਦਾਨਿਆ, ਜਾ ਇਸ ਪਿੰਡ ਵਿੱਚੋਂ ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਖਰੀਦ ਕੇ ਲਿਆ। ਉਹ ਪੀਰ ਵੇਖ ਕੇ ਬੜਾ ਹੈਰਾਨ ਹੁੰਦਾ ਹੈ, ਪਾਤਸ਼ਾਹ ਇਹ ਕੀ ਕੌਤਕ ਹੈ? ਉਸ ਵੇਲੇ ਮਰਦਾਨਾ ਉੱਥੋਂ ਜਾਂਦਾ ਹੈ ਪਿੰਡ ਵਿੱਚ, ਨਗਰ ਵਿੱਚ, ਜੋ ਨਗਰ ਦੀ ਦੁਕਾਨਾਂ ਉੱਥੇ ਕਹਿੰਦਾ ਹੈ ਇੱਕ ਟਕੇ ਦਾ ਸੱਚ, ਇੱਕ ਟਕੇ ਦਾ ਝੂਠ ਮੰਗਦਾ ਫਿਰਦਾ ਹੈ, ਪਰ ਕਿਸੇ ਨੂੰ ਵੀ ਇਸ ਗੱਲ ਦੀ ਸਮਝ ਨਹੀਂ ਹੈ ਕਿ ਇਹ ਕੀ ਮੰਗ ਰਿਹਾ ਹੈ। ਉਸ ਵੇਲੇ ਕੀ ਹੁੰਦਾ ਹੈ ਸੰਗਤ ਜੀ, ਮਰਦਾਨਾ ਫਿਰਦਾ ਫਿਰਦਾ ਇੱਕ ਮੂਲੇ ਖੱਤਰੀ ਦੀ ਦੁਕਾਨ ਦੇ ਕੋਲੇ ਆ ਜਾਂਦਾ ਹੈ। ਉਹ ਮੂਲਾ ਕਹਿਣ ਲੱਗਿਆ, ਬਾਬਾ ਕੀ ਮੰਗਦਾ ਤੂੰ, ਕੀ ਲੈਣਾ ਮੇਰੇ ਕੋਲੇ ਆ? ਉਹ ਕਹਿਣ ਲੱਗਿਆ, ਮੇਰੇ ਗੁਰੂ ਨੇ ਸੱਚ ਤੇ ਝੂਠ ਮੰਗਾਇਆ ਹੈ ਇੱਕ ਟਕੇ ਦਾ। ਤੇ ਉਹ ਕਹਿਣ ਲੱਗਾ, ਲਿਆ ਮੈਂ ਦੇ ਦਿੰਨਾ। ਉਸ ਵੇਲੇ ਮਰਦਾਨਾ ਬੜਾ ਖੁਸ਼ ਹੋਇਆ, ਚਲੋ ਮੇਰੀ ਇੱਛਾ ਪੂਰੀ ਹੋ ਗਈ, ਮੈਂ ਬੜੇ ਟਾਈਮ ਤੋਂ ਘੁੰਮ ਰਿਹਾ ਹਾਂ। ਤੇ ਉਹਨੇ ਇੱਕ ਪਰਚੀ ਲਈ ਹੈ, ਉਹਦੇ ਤੇ ਲਿਖਿਆ ਹੈ ਮਰਨਾ ਸੱਚ ਤੇ ਜਿਉਣਾ ਝੂਠ। ਉਸ ਵੇਲੇ ਉਹ ਪਰਚੀ ਲੈ ਕੇ ਮਰਦਾਨਾ ਗੁਰੂ ਜੀ ਕੋਲ ਜਾਂਦਾ ਹੈ ਤੇ ਜਦੋਂ ਗੁਰੂ ਜੀ ਪਰਚੀ ਖੋਲ੍ਹਦੇ ਹੈ ਤੇ ਉਹਦੇ ਤੇ ਲਿਖਿਆ ਹੈ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਗੁਰੂ ਜੀ ਕਹਿਣ ਲੱਗੇ, ਪੀਰ ਆ ਵੇਖ, ਇਹਦੇ ਵਿੱਚ ਇੱਕ ਬੰਦਾ ਸੱਚਾ ਹੈ, ਤੂੰ ਕਹਿੰਦਾ ਸਾਰਾ ਪਿੰਡ ਝੂਠਿਆਂ ਦਾ। ਤੇ ਗੁਰੂ ਜੀ ਨੇ ਮੂਲੇ ਨੂੰ ਆਪਣੇ ਕੋਲ ਬੁਲਾਇਆ ਹੈ ਤੇ ਗੁਰੂ ਜੀ ਕਹਿੰਦੇ ਹਨ ਕਿ ਭਾਈ ਤੈਨੂੰ ਇਹ ਗਿਆਨ ਕਿੱਥੋਂ ਹੋਇਆ ਹੈ? ਉਹ ਕਹਿੰਦਾ ਹੈ, ਮਹਾਰਾਜ ਮੇਰਾ ਪਿਤਾ ਹੈ, ਉਹ ਬੜਾ ਗਿਆਨੀ ਹੈ, ਮੈਂ ਉਹਦੇ ਕੋਲੋਂ ਸੁਣਿਆ ਸੀ, ਉਹ ਕਹਿੰਦੇ ਸੀ ਕਿ ਭਾਈ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਗੁਰੂ ਜੀ ਕਹਿਣ ਲੱਗੇ, ਪੀਰ ਜੀ ਆ ਦੇਖ, ਜਿਹਨੂੰ ਐਡਾ ਵੱਡਾ ਗਿਆਨ ਹੈ, ਤੁਸੀਂ ਕਹਿੰਦੇ ਪਿੰਡ ਝੂਠਿਆਂ ਦਾ ਹੈ। ਉਸ ਤੋਂ ਬਾਅਦ ਉਸ ਉਸ ਫਕੀਰ ਨੂੰ ਗੁਰੂ ਜੀ ਨੇ ਸਮਝਾਇਆ ਹੈ ਕਿ ਫਕੀਰ ਜੀ, ਫਕੀਰਾਂ ਦਾ ਕੰਮ ਹੈ ਲੋਕਾਂ ਦੀ ਮਦਦ ਕਰਨੀ, ਆਪਣੇ ਪਿੰਡ ਦਾ ਭਲਾ ਕਰਨਾ। ਇਹ ਪਿੰਡ ਤੇਰਾ ਹੈ ਤੇ ਇਹ ਲੋਕ ਵੀ ਤੇਰੇ ਉੱਤੇ ਸ਼ਰਧਾ ਰੱਖਦੇ ਹੈ। ਗੁਰੂ ਜੀ ਕਹਿੰਦੇ ਹੈ ਕਿ ਉਹ ਮੋਹ ਵਿੱਚ ਫਸੇ ਹੋਏ ਹੈ, ਤੂੰ ਇੱਕ ਫਕੀਰ ਹੈ, ਸਾਈਂ ਦਾ ਬੰਦਾ। ਪਾਤਸ਼ਾਹ ਕਹਿੰਦੇ ਹੈ, ਭਾਈ ਅੱਜ ਤੋਂ ਸੱਚੀ ਭਗਤੀ ਸ਼ੁਰੂ ਕਰ ਦੇ ਤੇ ਲੋਕਾਂ ਦਾ ਭਲਿਆ ਭਲਾ ਕਰਿਆ ਕਰ। ਤੇ ਫਕੀਰ ਨੇ ਗੁਰੂ ਜੀ ਤੋਂ ਮਾਫੀ ਮੰਗੀ ਹੈ, ਕਹਿਣ ਲੱਗਿਆ, ਮਹਾਰਾਜ ਮੈਨੂੰ ਹੰਕਾਰ ਬੜਾ ਸੀ ਕਿ ਮੈਂ ਖੁਦਾ ਕੋਲੋਂ ਕੁਝ ਵੀ ਮੰਗ ਸਕਦਾ, ਕੁਝ ਵੀ ਲੈ ਸਕਦਾ ਹੈ। ਗੁਰੂ ਜੀ ਕਹਿਣ ਲੱਗੇ, ਖੁਦਾ ਅੱਗੇ ਬੇਨਤੀ ਕਰਨੀ, ਅਰਦਾਸ ਕਰਨੀ ਇਹ ਫਕੀਰਾਂ ਦਾ ਕੰਮ ਹੈ, ਲੋਕਾਂ ਦੀ ਮਦਦ ਕਰਨੀ ਇਹ ਫਕੀਰਾਂ ਦਾ ਕੰਮ ਹੈ, ਲੋਕਾਂ ਦਾ ਭਲਾ ਕਰੋ। ਉਸ ਤੋਂ ਬਾਅਦ ਉਹ ਪੀਰ ਇੱਕ ਸੱਚਾ ਸਾਈਂ ਫਕੀਰ ਬਣ ਗਿਆ ਹੈ ਤੇ ਉਹ ਆਪਣੀ ਕੁਟੀਆ ਤੇ ਲੰਗਰ ਵੀ ਕਰਦਾ ਹੈ ਤੇ ਲੋਕਾਂ ਦਾ ਭਲਾ ਕਰਦਾ, ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਦਾ ਹੈ। ਤੇ ਜਿਹੜਾ ਇਹ ਮੂਲਾ ਹੈ ਭਾਈ, ਇਹ ਮੂਲਾ ਕੌਣ ਸੀ? ਇਹ ਮੂਲਾ ਖੱਤਰੀ ਕੌਣ ਹੈ? ਇਹ ਉਦੋਂ ਦੀ ਗੱਲ ਹੈ ਭਾਈ ਜਦੋਂ ਗੁਰੂ ਨਾਨਕ ਦੇਵ ਜੀ ਮੁਲਤਾਨ ਤੋਂ ਵਾਪਸ ਆ ਕੇ ਫਿਰ ਸਿਆਲਕੋਟ ਵੱਲ ਆਏ ਹਨ। ਅੱਜ ਜਦੋਂ ਗੁਰੂ ਜੀ ਸਿਆਲਕੋਟ ਪਹੁੰਚੇ ਹਨ ਤੇ ਉਸ ਵੇਲੇ ਉਹ ਸੰਗਤਾਂ ਵੇਖ ਕੇ ਬੜੀਆਂ ਖੁਸ਼ ਹੁੰਦੀਆਂ ਸਿਆਲਕੋਟ ਦੀਆਂ। ਉਹ ਕਹਿਣ ਲੱਗੀਆਂ, ਮਹਾਰਾਜ ਤੁਸੀਂ ਸਾਡੇ ਕੋਲੇ ਬੜੇ ਸਮੇਂ ਬਾਅਦ ਵਾਪਸ ਆਏ ਹੋ। ਤੇ ਉਹ ਕਹਿਣ ਲੱਗੀਆਂ, ਅੱਜ ਤੋਂ ਬਾਅਦ ਤੁਸੀਂ ਸਾਡੇ ਕੋਲ ਰਹੋ, ਇੱਥੇ ਤੁਹਾਡੀ ਅਸੀਂ ਸੇਵਾ ਕਰਨੀ ਹੈ। ਜਦੋਂ ਗੁਰੂ ਜੀ ਉੱਥੇ ਬੈਠ ਕੇ ਬਾਣੀ ਗਾ ਰਹੇ ਹਨ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਜੀ ਇਸ ਨਗਰ ਵਿੱਚ ਸਿਆਲਕੋਟ ਵਾਪਸ ਆ ਗਏ, ਉਵੇਂ ਸੰਗਤਾਂ ਗੁਰੂ ਜੀ ਦੇ ਕੋਲੇ ਆ ਕੇ ਬੈਠਦੀਆਂ ਹੈ ਤੇ ਸੰਗਤਾਂ ਗੁਰੂ ਜੀ ਦੇ ਚਿਹਰੇ ਵੱਲ ਦੇਖਦੀਆਂ ਹੈ। ਚਿਹਰਾ ਬੜਾ ਨੂਰਾਨੀ ਹੈ, ਵੇਖ ਕੇ ਅੰਦਰ ਦੀ ਸ਼ਾਂਤੀ ਆਉਂਦੀ ਹੈ, ਮਨ ਸ਼ਾਂਤ ਹੁੰਦਾ ਹੈ। ਜਦੋਂ ਗੁਰੂ ਜੀ ਉੱਥੇ ਬੈਠ ਕੇ ਬਾਣੀ ਗਾ ਰਹੇ ਹਨ ਤੇ ਸੰਗਤਾਂ ਇਕੱਠੀਆਂ ਹੁੰਦੀਆਂ ਹੈ ਤੇ ਸੰਗਤਾਂ ਆਨੰਦ ਮਾਣਦੀਆਂ ਹੈ ਮਿੱਠੀ ਬਾਣੀ ਦਾ। ਜਦੋਂ ਗੁਰੂ ਜੀ ਨੇਤਰ ਖੋਲ੍ਹਦੇ ਹੈ ਤੇ ਸੰਗਤਾਂ ਇਕੱਠੀਆਂ ਹੋਈਆਂ ਹੈ ਸਿਆਲਕੋਟ ਦੀਆਂ ਤੇ ਬੇਨਤੀ ਕਰਦੀਆਂ, ਮਹਾਰਾਜ ਬੜੇ ਸਮੇਂ ਬਾਅਦ ਵਾਪਸ ਆਏ ਹੋ, ਹੁਣ ਤੁਹਾਨੂੰ ਅਸੀਂ ਵਾਪਸ ਨਹੀਂ ਜਾਣ ਦੇਣਾ। ਤੇ ਗੁਰੂ ਜੀ ਕਹਿਣ ਲੱਗੇ, ਨਹੀਂ ਭਾਈ, ਸਾਨੂੰ ਹੋਰ ਵੀ ਸੰਗਤਾਂ ਉਡੀਕਦੀਆਂ ਹੈ। ਤੇ ਸੰਗਤਾਂ ਦੇ ਕਹਿਣ ਤੇ ਗੁਰੂ ਜੀ ਉੱਥੇ ਦੋ ਤਿੰਨ ਦਿਨ ਦਾ ਰਹਿਣ ਦਾ ਵਾਅਦਾ ਕਰਦੇ ਹੈ। ਸੰਗਤਾਂ ਨੇ ਦੋ ਤਿੰਨ ਦਿਨ ਗੁਰੂ ਜੀ ਨੂੰ ਉੱਥੇ ਰੱਖਿਆ ਹੈ ਸਿਆਲਕੋਟ ਵਿੱਚ ਤੇ ਉਹਨਾਂ ਨੇ ਗੁਰੂ ਜੀ ਦੀ ਬੜੀ ਸੇਵਾ ਕੀਤੀ ਹੈ ਤੇ ਨਿਹਾਲ ਹੁੰਦੇ ਹੈ। ਉੱਥੇ ਗੁਰੂ ਜੀ ਨੇ ਚਾਰ ਦਿਨ ਰਹਿ ਕੇ ਰੱਬ ਦਾ ਨਾਮ ਜਪਾਇਆ ਹੈ। ਸੰਗਤਾਂ ਦੀ ਬੜੀ ਉੱਥੇ ਰੌਣਕ ਲੱਗੀ ਹੈ ਤੇ ਗੁਰੂ ਜੀ ਅੱਜ ਜਾਣ ਦਾ ਵੇਲਾ ਆ ਗਿਆ ਹੈ ਤੇ ਸੰਗਤਾਂ ਨਿਰਾਸ਼ ਹੁੰਦੀਆਂ ਹੈ ਤੇ ਕਹਿੰਦੀਆਂ, ਮਹਾਰਾਜ ਤੁਹਾਡੇ ਤੋਂ ਸਾਡਾ ਹਜੇ ਮਨ ਨਹੀਂ ਭਰਿਆ, ਤੁਸੀਂ ਨਾ ਜਾਵੋ ਇੱਥੋਂ। ਗੁਰੂ ਜੀ ਕਹਿਣ ਲੱਗੇ, ਭਾਈ ਸਾਨੂੰ ਇੱਥੋਂ ਜਾਣਾ ਹੈ, ਅਸੀਂ ਅੱਗੇ ਜਾਣਾ ਹੈ। ਪਰ ਉਸ ਵੇਲੇ ਗੁਰੂ ਜੀ ਨੂੰ ਚੇਤੇ ਆਉਂਦਾ ਹੈ ਉਹ ਬਚਨ, ਕਹਿੰਦੇ ਹੈ ਕਿ ਭਾਈ ਸਾਡਾ ਇੱਥੇ ਇੱਕ ਸਿੱਖ ਹੈ ਸ਼ਰਧਾਲੂ ਮੂਲਾ, ਉਹ ਸੰਗਤਾਂ ਕਹਿਣ ਲੱਗੀਆਂ, ਹਾਂਜੀ ਮਹਾਰਾਜ। ਕਹਿੰਦੇ ਉਹ ਮੂਲਾ ਜਿਹਨੇ ਸਾਨੂੰ ਦੱਸਿਆ ਸੀ ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ। ਤੇ ਗੁਰੂ ਜੀ ਕਹਿਣ ਲੱਗੇ, ਉਹ ਮੂਲਾ ਸਾਨੂੰ ਮਿਲਣ ਵਾਸਤੇ ਕਿਉਂ ਨਹੀਂ ਆਇਆ? ਉਹ ਗੁਰੂ ਜੀ ਕਹਿਣ ਲੱਗੇ, ਉਹਦਾ ਘਰ ਕਿੱਥੇ ਹੈ? ਉਹ ਕਹਿੰਦੇ ਹੈ ਮਹਾਰਾਜ, ਉਹਦਾ ਘਰ ਹੈ ਪਿੰਡ ਦੇ ਬਾਹਰਲੇ ਪਾਸੇ। ਤੇ ਮੂਲਾ ਕੁਝ ਟਾਈਮ ਪਹਿਲਾਂ ਗੁਰੂ ਜੀ ਦੀ ਸੇਵਾ ਕਰਦਾ ਹੈ, ਉਹ ਉਹਨਾਂ ਦੇ ਨਾਲ ਹੀ ਚਲਾ ਜਾਂਦਾ ਹੈ ਤੇ ਉਹ ਵੀ ਗੁਰੂ ਜੀ ਦੇ ਨਾਲ ਬੜਾ ਲੰਮਾ ਸਮਾਂ ਸੇਵਾ ਕੀਤੀ ਹੈ। ਉਸ ਤੋਂ ਬਾਅਦ ਉਹਦਾ ਵਿਆਹ ਹੁੰਦਾ ਹੈ, ਉਹ ਆਪਣੇ ਘਰ ਵਾਪਸ ਆਉਂਦਾ ਹੈ। ਉਸ ਤੋਂ ਬਾਅਦ ਗੁਰੂ ਜੀ ਸਿਆਲਕੋਟ ਆਉਂਦੇ ਉਹਨੂੰ ਮਿਲਣ ਵਾਸਤੇ, ਤੇ ਅੱਜ ਉਹ ਸਮਾਂ ਆਇਆ ਹੈ, ਗੁਰੂ ਜੀ ਉਹਨੂੰ ਮਿਲਣ ਵਾਸਤੇ ਸਿਆਲਕੋਟ ਆਏ ਹਨ। ਤੇ ਗੁਰੂ ਜੀ ਕਹਿਣ ਲੱਗੇ, ਭਾਈ ਸਾਡਾ ਮੂਲਾ ਸ਼ਰਧਾਲੂ ਸਿੱਖ ਰਹਿੰਦਾ, ਅਸੀਂ ਉਹਨੂੰ ਮਿਲਣਾ ਹੈ। ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਤੂੰ ਜਾ ਮੂਲੇ ਨੂੰ ਬੁਲਾ ਕੇ ਲਿਆ, ਉਹਨੂੰ ਕਹਿ ਤੈਨੂੰ ਗੁਰੂ ਜੀ ਮਿਲਣ ਵਾਸਤੇ ਆਏ ਹੈ। ਸੰਗਤ ਜੀ, ਮਰਦਾਨਾ ਜਾਂਦਾ ਹੈ ਤੇ ਜਾ ਕੇ ਉਸ ਘਰ ਦਾ ਬੂਹਾ ਖੜਕਾਉਂਦਾ ਹੈ। ਤੇ ਉਧਰ ਕੀ ਹੁੰਦਾ ਹੈ, ਮੂਲੇ ਨੂੰ ਪਹਿਲਾਂ ਹੀ ਖਬਰ ਹੈ ਸੀ ਗੁਰੂ ਦੀ ਕਿ ਗੁਰੂ ਨਾਨਕ ਜੀ ਸਿਆਲਕੋਟ ਆਏ ਹਨ, ਪਰ ਉਹ ਜਾਣ ਕੇ ਗੁਰੂ ਜੀ ਦੇ ਕੋਲ ਨਹੀਂ ਆਇਆ। ਉਹਦੀ ਘਰਵਾਲੀ ਕਹਿੰਦੀ ਹੈ ਕਿ ਇਹ ਤਾਂ ਉਹੀ ਫਕੀਰ ਹੈ ਜਿਹੜੇ ਪਹਿਲਾਂ ਆਏ ਸੀ ਤੈਨੂੰ ਲੈਣ ਵਾਸਤੇ, ਤੇ ਅੱਜ ਤੂੰ ਉਹਨਾਂ ਦੇ ਕੋਲੇ ਗਿਆ, ਤੈਨੂੰ ਉਹ ਆਪਣੇ ਨਾਲ ਲੈ ਜਾਣਗੇ। ਤੇ ਉਸ ਵੇਲੇ ਮੂਲਾ ਕਹਿਣ ਲੱਗਿਆ ਆਪਣੀ ਘਰ ਦੀ ਨੂੰ ਕਿ ਜੇ ਗੁਰੂ ਨਾਨਕ ਜੀ ਜਾਂ ਉਹਨਾਂ ਦਾ ਸੇਵਕ ਮੈਨੂੰ ਮਿਲਣ ਵਾਸਤੇ ਆਵੇ, ਤੂੰ ਕਹਿ ਦੇਣਾ ਕਿ ਮੂਲਾ ਘਰ ਹੈ ਨਹੀਂ। ਉਸ ਤਰ੍ਹਾਂ ਹੀ ਹੋਇਆ ਹੈ ਸੰਗਤ ਜੀ, ਜਦੋਂ ਮਰਦਾਨੇ ਨੇ ਜਾ ਕੇ ਗੇਟ ਖੜਕਾਇਆ ਹੈ, ਉਹਦੀ ਘਰਵਾਲੀ ਅੱਗੋਂ ਬਾਹਰ ਆਉਂਦੀ ਹੈ। ਉਹ ਕਹਿੰਦੀ ਹੈ, ਹਾਂਜੀ ਬਾਬਾ ਜੀ, ਤੁਹਾਨੂੰ ਕੀ ਚਾਹੀਦਾ ਹੈ? ਕੋਈ ਲੰਗਰ ਸੇਵਾ ਹੈ ਤਾਂ ਦੱਸੋ। ਉਹ ਕਹਿਣ ਲੱਗਿਆ, ਨਹੀਂ ਭਾਈ, ਮੈਂ ਕੋਈ ਮੰਗਤਾ ਨਹੀਂ ਹਾਂ, ਮੈਂ ਸੇਵਕ ਹਾਂ ਗੁਰੂ ਨਾਨਕ ਦੇਵ ਜੀ ਦਾ, ਅੱਜ ਮੂਲੇ ਨੂੰ ਮਿਲਣ ਵਾਸਤੇ ਆਏ ਹਾਂ। ਉਹਦੀ ਘਰਵਾਲੀ ਕਹਿੰਦੀ ਹੈ, ਬਾਬਾ ਜੀ ਮੂਲਾ ਤਾਂ ਘਰ ਹੈ ਨਹੀਂ, ਤੇ ਗੁਰੂ ਜੀ ਉਹਨਾਂ ਨੂੰ ਕਹਿ ਦਿਓ ਕਿ ਮੂਲਾ ਘਰ ਹੈ ਨਹੀਂ। ਤੇ ਉਸ ਵੇਲੇ ਮਰਦਾਨਾ ਉਹਨੇ ਪੈਰੀ ਵਾਪਸ ਆ ਕੇ ਕਹਿੰਦਾ ਹੈ, ਮਹਾਰਾਜ ਕਿ ਮੂਲਾ ਘਰ ਹੈ ਨਹੀਂ ਮਹਾਰਾਜ, ਉਹਦੀ ਘਰਵਾਲੀ ਕਹਿੰਦੀ ਹੈ। ਉਸ ਵੇਲੇ ਗੁਰੂ ਜੀ ਕਹਿੰਦੇ ਹੈ ਕਿ ਭਾਈ ਮੂਲਾ ਘਰ ਹੀ ਹੈ, ਤੂੰ ਦੁਬਾਰਾ ਫਿਰ ਜਾ। ਮਰਦਾਨਾ ਇੱਕ ਵਾਰ ਫਿਰ ਜਾਂਦਾ ਹੈ, ਉਸ ਤਰ੍ਹਾਂ ਉਹਦੀ ਘਰ ਦੀ ਗੇਟ ਖੋਲ੍ਹਦੀ ਹੈ। ਉਹ ਕਹਿੰਦਾ ਹੈ, ਭਾਈ ਮੂਲਾ ਕਿੱਥੇ ਹੈ? ਉਹਨੂੰ ਗੁਰੂ ਜੀ ਯਾਦ ਕਰਦੇ ਹੈ। ਉਹ ਕਹਿਣ ਲੱਗੀ, ਬਾਬਾ ਤੈਨੂੰ ਦੋ ਵਾਰ ਇੱਕ ਵਾਰ ਕਹਿਤਾ ਹੈ ਕਿ ਮੂਲਾ ਘਰ ਹੈ ਨਹੀਂ, ਦੁਬਾਰਾ ਨਾ ਇੱਥੇ ਆਵੀਂ। ਤੇ ਮਰਦਾਨਾ ਵਾਪਸ ਆਉਂਦਾ ਹੈ ਦੁਖੀ ਹੋ ਕੇ। ਉਹ ਕਹਿੰਦਾ ਹੈ, ਮਹਾਰਾਜ ਉਹਦੀ ਘਰ ਦੀ ਕਹਿੰਦੀ ਹੈ ਕਿ ਮੂਲਾ ਘਰ ਹੈ ਨਹੀਂ। ਗੁਰੂ ਜੀ ਕਹਿਣ ਲੱਗੇ, ਮੂਲਾ ਘਰ ਹੀ ਹੈ, ਉਹਨੂੰ ਜਾ ਕੇ ਕਹਿ ਦੇ ਗੁਰੂ ਜੀ ਤੈਨੂੰ ਮਿਲਣ ਵਾਸਤੇ ਆਏ ਇੱਕ ਵਾਰ। ਇਸ ਵੇਲੇ ਮਰਦਾਨਾ ਕਹਿਣ ਲੱਗਿਆ, ਮਹਾਰਾਜ ਉਹਦੀ ਘਰ ਦੀ ਬੜੀ ਗੁੱਸੇ ਵਾਲੀ ਹੈ। ਚਲੋ ਖੈਰ ਸੰਗਤ ਜੀ, ਇੱਕ ਵਾਰੀ ਮਰਦਾਨਾ ਫਿਰ ਜਾਂਦਾ ਹੈ ਮੂਲੇ ਦੇ ਘਰ।
ਜਿਵੇਂ ਜਾ ਕੇ ਬੂਹਾ ਖੜਕਾਉਂਦਾ ਹੈ, ਉਹਦੀ ਘਰ ਦੀ ਇਸ ਵਾਰ ਬੜਾ ਗੁੱਸਾ ਹੈ ਉਹਦੇ ਅੰਦਰ, ਤੇ ਉਹ ਕਹਿਣ ਲੱਗੀ, ਬਾਬਾ ਤੈਨੂੰ ਕਿਹਾ ਸੀ ਨਾ ਆਵੀਂ, ਤੂੰ ਫਿਰ ਆ ਗਿਆ ਹੈ। ਉਹਨੇ ਉੱਥੇ ਬੌਕਰ ਪਈ ਸੀ, ਉਹ ਬੌਕਰ ਚੱਕ ਕੇ ਉਹਦੇ ਪਿੱਛੇ ਪੈਂਦੀ ਹੈ, ਦੌੜਦੀ ਹੈ ਉਹਨੂੰ ਮਾਰਨ ਵਾਸਤੇ। ਉਸ ਵੇਲੇ ਮਰਦਾਨਾ ਉੱਥੋਂ ਵਾਪਸ ਆਉਂਦਾ ਤੇ ਕਹਿਣ ਲੱਗਿਆ, ਮਹਾਰਾਜ ਇਸ ਵਾਰ ਤਾਂ ਮੇਰੇ ਨਾਲ ਬੜੀ ਮਾੜੀ ਕੀਤੀ ਉਹਨੇ, ਮੇਰੇ ਮਗਰ ਉਹ ਝਾੜੂ ਲੈ ਕੇ ਪੈ ਗਈ ਮੈਨੂੰ ਮਾਰਨ ਵਾਸਤੇ, ਤੇ ਉਹ ਕਹਿੰਦੀ ਹੈ ਮੂਲਾ ਘਰ ਹੈ ਨਹੀਂ, ਦੁਬਾਰਾ ਇੱਥੇ ਨਾ ਆਵੀਂ। ਤੇ ਉਸ ਵੇਲੇ ਗੁਰੂ ਜੀ ਦੇ ਮੁਖ ਚੋਂ ਬਚਨ ਕੀ ਨਿਕਲਦਾ ਹੈ ਸੰਗਤ ਜੀ? ਗੁਰੂ ਜੀ ਕਹਿੰਦੇ ਹੈ ਕਿ ਸਾਡੇ ਵਾਸਤੇ ਹੈ ਨਹੀਂ ਤੇ ਫਿਰ ਉਹਦੇ ਵਾਸਤੇ ਵੀ ਹੈ ਨਹੀਂਗਾ। ਉਸ ਵੇਲੇ ਕੀ ਭਾਣਾ ਵਰਤਦਾ ਹੈ ਕਿ ਉਹ ਪਿੱਛੇ ਇੱਕ ਪਾਥੀਆਂ ਦੇ ਘੇਰੇ ਵਿੱਚ ਲੁਕਿਆ ਬੈਠਾ ਹੁੰਦਾ ਹੈ। ਉੱਥੋਂ ਇੱਕ ਬੜੀ ਭਿਆਨਕ ਇੱਕ ਕਾਲਾ ਨਾਗ ਨਿਕਲਦਾ ਹੈ, ਉਹਦੇ ਪੈਰ ਤੇ ਡੰਗ ਮਾਰਦਾ ਹੈ। ਉਹ ਉਸ ਵੇਲੇ ਉੱਥੋਂ ਚੀਕਾਂ ਮਾਰਦਾ ਬਾਹਰ ਆਉਂਦਾ ਹੈ ਕਿ ਮੈਨੂੰ ਸੱਪ ਨੇ ਡੰਗ ਲਿਆ, ਤੇ ਆਪਦੇ ਘਰ ਦੀ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਮਰਵਾਇਆ ਹੈ, ਤੇਰੇ ਕਹਿਣ ਤੇ ਮੈਂ ਝੂਠ ਬੋਲਿਆ ਤੇ ਮੈਨੂੰ ਉਹਦੀ ਸਜ਼ਾ ਮਿਲ ਗਈ ਹੈ। ਉਹ ਇੱਕਦਮ ਨੀਲਾ ਹੋ ਜਾਂਦਾ ਹੈ, ਜ਼ਹਿਰ ਉਹਦੇ ਅੰਦਰ ਬੜਾ ਅਸਰ ਕਰਦਾ ਹੈ। ਉਸ ਵੇਲੇ ਉਹਦੀ ਘਰ ਦੀ ਰੋਂਦੀ ਕੁਰਲਾਉਂਦੀ ਉੱਚੀ ਉੱਚੀ ਰੌਲਾ ਪਾਉਂਦੀ ਹੈ ਤੇ ਕੁਝ ਲੋਕ ਉਹਦੇ ਘਰ ਆਉਂਦੇ ਹੈ ਤੇ ਕਹਿੰਦੇ ਹੈ, ਭਾਈ ਕੀ ਹੋ ਗਿਆ? ਉਹ ਸਾਰੀ ਗੱਲ ਦੱਸਦੀ ਹੈ ਤੇ ਉਹ ਪਿੰਡ ਦੇ ਲੋਕ ਚੁੱਕ ਕੇ ਮੂਲੇ ਨੂੰ ਗੁਰੂ ਜੀ ਦੇ ਕੋਲੇ ਲੈ ਕੇ ਆਉਂਦੇ ਹੈ ਤੇ ਆ ਕੇ ਮੂਲਾ ਕਹਿੰਦਾ ਹੈ, ਮਹਾਰਾਜ ਮੇਰੇ ਕੋਲੋਂ ਭੁੱਲ ਹੋ ਗਈ, ਮੈਨੂੰ ਬਖਸ਼ੋ। ਉਹਦੀ ਘਰ ਦੀ ਕਹਿੰਦੀ ਹੈ, ਸਾਈਂ ਫਕੀਰ, ਇਹ ਮੇਰਾ ਸਿਰ ਦਾ ਸਾਈਂ ਹੈ, ਇਹ ਮੇਰਾ ਪਤੀ ਹੈ, ਇਹਨੂੰ ਬਖਸ਼ ਦਿਓ ਪਾਤਸ਼ਾਹ, ਸਾਡੇ ਕੋਲੋਂ ਭੁੱਲ ਹੋ ਗਈ। ਤੇ ਗੁਰੂ ਜੀ ਕਹਿਣ ਲੱਗੇ, ਮੂਲਿਆ ਤੈਨੂੰ ਅਸੀਂ ਮਿਲਣ ਵਾਸਤੇ ਆਏ ਸੀ, ਇੱਕ ਵਾਰ ਸਾਡੇ ਕੋਲੇ ਆਏ ਨਾ ਮਿਲਣ ਵਾਸਤੇ, ਤੇ ਤੂੰ ਝੂਠ ਬੋਲਿਆ ਹੈ, ਤੈਨੂੰ ਉਹਦੀ ਸਜ਼ਾ ਮਿਲੀ ਹੈ। ਤੇ ਉਹ ਪਿੰਡ ਦੇ ਲੋਕ ਕਹਿਣ ਲੱਗੇ, ਮਹਾਰਾਜ ਤੁਹਾਡਾ ਸਿੱਖ ਹੈ, ਤੁਸੀਂ ਇਹਨੂੰ ਬਖਸ਼ ਦਿਓ। ਗੁਰੂ ਜੀ ਕਹਿੰਦੇ, ਇਹਨੂੰ ਬਖਸ਼ਾਂਗੇ, ਹਜੇ ਟਾਈਮ ਲੱਗੂਗਾ। ਉਸ ਤੋਂ ਬਾਅਦ ਮੂਲੇ ਦੀ ਮੌਤ ਹੋ ਜਾਂਦੀ ਹੈ ਤੇ ਗੁਰੂ ਜੀ ਉੱਥੋਂ ਅੱਗੇ ਚਲੇ ਜਾਂਦੇ ਹੈ। ਸੰਗਤ ਜੀ, ਇਹ ਸਾਖੀ ਦਾ ਆਪਾਂ ਨੂੰ ਗਿਆਨ ਇਹ ਮਿਲਦਾ ਹੈ ਕਿ ਹੰਕਾਰ ਵਿੱਚ ਜਾਂ ਮੋਹ ਵਿੱਚ ਵਾਧਾ ਨਾ ਕਰੋ ਤੇ ਆਪਣੇ ਗੁਰੂ ਨੂੰ ਝੂਠ ਨਾ ਬੋਲੋ, ਕਿਉਂਕਿ ਗੁਰੂ ਅੰਤਰਜਾਮੀ ਹੁੰਦਾ ਹੈ, ਪਰ ਗੁਰੂ ਸਿੱਖ ਨੂੰ ਸਜ਼ਾ ਦਿੰਦਾ ਹੈ ਉਹਦੇ ਕਰਮ ਦੀ, ਤੇ ਉਸ ਤੋਂ।